ਆਪਾਂ ਨੂੰ ਪਤਾ ਹੈ ਕਿ ਜਿਵੇਂ ਹੁਣ ਕਿ ਭਾਰਤ ਭਰ ਦੇ ਵਿੱਚ ਨਵੀਂ ਮਰਦਮਸ਼ੁਮਾਰੀ ਚੱਲ ਰਹੀ ਹੈ, ਜਿਹਨੂੰ ਕਿ ਆਪਾਂ ਜਨਗਣਨਾ ਵੀ ਕਹਿ ਦਿੰਦੇ ਹਾਂ, ਉਹਦੇ ਵਿੱਚ ਇੱਕ ਟਰਮ ਆਈ ਹੈ SIR, special intensive revision. ਇਹਦੇ ਵਿੱਚ ਕੀ ਆ ਜਿਹੜਾ, ਉਹਦੇ ਵਿੱਚ ਦੱਸਿਆ ਹੈਗਾ ਕਿ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਇੱਥੋਂ ਦੇ ਵਸਣ ਵਾਲੇ ਵਿਦੇਸ਼ਾਂ 'ਚ ਪੱਕੇ ਹੋ ਗਏ, ਜਿਨ੍ਹਾਂ ਨੂੰ ਕਿ ਆਪਾਂ PR ਕਹਿ ਦਿੰਦੇ, PR ਹੋ ਗਿਆ, ਉਹਨਾਂ ਲੋਕਾਂ ਦੀਆਂ ਵੋਟਾਂ ਪੰਜਾਬ ਦੇ ਵਿੱਚੋਂ ਕੱਟ ਦਿੱਤੀਆਂ ਜਾਣਗੀਆਂ। ਇੱਕ ਪਾਸੇ ਪ੍ਰਵਾਸੀਆਂ ਦੀਆਂ ਗੈਰ ਕਾਨੂੰਨੀ ਕਲੋਨੀਆਂ ਪੰਜਾਬ ਵਿੱਚ ਉਸਰ ਰਹੀਆਂ, ਉਹਨਾਂ ਦੇ ਗੈਰ ਕਾਨੂੰਨੀ ਡਾਕੂਮੈਂਟ ਬਣ ਰਹੇ ਆ, ਲੇਕਿਨ ਜਿਹੜੇ ਇੱਥੋਂ ਦੇ ਜੰਮੇ ਜਾਏ ਰੋਜੀ ਰੋਟੀ ਦੀ ਖਾਤਰ ਪ੍ਰਵਾਸ ਕਰਕੇ ਗਏ ਆ, ਪ੍ਰਵਾਸ ਕਦੇ ਵੀ ਸੁਖਦ ਨਹੀਂ ਹੁੰਦਾ, ਹਮੇਸ਼ਾ ਬੰਦਾ ਮਜਬੂਰ ਹੋ ਕੇ ਪ੍ਰਵਾਸ ਕਰਦਾ। ਤੇ ਉਹਨਾਂ ਪ੍ਰਵਾਸੀਆਂ ਦੀਆਂ ਜਿਹੜੀਆਂ ਵੋਟਾਂ ਪੰਜਾਬ ਦੇ ਵਿੱਚੋਂ ਕੱਟੀਆਂ ਜਾ ਰਹੀਆਂ ਤੇ ਇਹਨਾਂ ਲੋਕਾਂ ਨੂੰ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਵਸਾਇਆ ਜਾ ਰਿਹਾ। ਕਿਤੇ ਨਾ ਕਿਤੇ ਪੰਜਾਬ ਦੇ ਜਿਹੜੀ ਵੀ ਡੈਮੋਗ੍ਰਾਫੀ ਆ, ਪੰਜਾਬ ਦਾ ਭੂਗੋਲਿਕ ਜਿਹੜੀ ਸਥਿਤੀ ਆ, ਉਸ ਦੇ ਨਾਲ ਕਿਤੇ ਨਾ ਕਿਤੇ ਛੇੜਛਾੜ ਕਰਨ ਦੀ ਜਿਹੜੀ ਕੇਂਦਰ ਸਰਕਾਰ ਦੀ ਗੁੱਝੀ ਸਾਜ਼ਿਸ਼ ਆ। ਇਹਦੇ ਪ੍ਰਤੀ ਸਾਡੇ ਪੰਜਾਬ ਦੇ ਜਿਹੜੇ ਵੀ ਪੰਜਾਬ ਦੇ ਅਗਾਂਹਵਧੂ ਲੋਕ ਜਾਂ ਚਿੰਤਕ ਨੇ ਪੰਜਾਬ ਦੇ ਪ੍ਰਤੀ, ਉਹਨਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ ਦਾ ਅੱਜ ਬੇਸ਼ੱਕ ਸਾਨੂੰ ਲੱਗਦਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਲੇਕਿਨ ਜੇ ਅਸੀਂ ਭਵਿੱਖ ਦੇ ਵਿੱਚ ਦੇਖੀਏ ਤਾਂ ਇਹਦਾ ਬਹੁਤ ਵੱਡਾ ਨੁਕਸਾਨ ਹੈ। ਜਿਵੇਂ ਆਪਾਂ ਇੱਕ ਉਦਾਹਰਨ ਨਾਲ ਸਮਝਦੇ ਹਾਂ, ਮੰਨ ਲਓ ਕਿਸੇ ਦੇ ਦੋ ਬੇਟੇ ਆ, ਉਹ ਦੋਵੇਂ ਵਿਦੇਸ਼ ਦੇ PR ਹੋ ਗਏ ਤੇ ਉਹਨਾਂ ਦੀ ਤਾਂ ਇੱਥੋਂ ਵੋਟ ਕੱਟੀ ਗਈ, ਪਿੱਛੋਂ ਉਹਨਾਂ ਦੇ ਮੰਮੀ ਡੈਡੀ ਐਕਸਪਾਇਰ ਹੋ ਗਏ, ਤਾਂ ਜਿਹੜੀ ਉਹ ਜ਼ਮੀਨ ਜਾਇਦਾਦ ਆ ਉਹ ਆਟੋਮੈਟਿਕਲੀ, ਜਿਹਨੂੰ ਕਿ ਆਪਾਂ ਕਹਿ ਸਕਦੇ ਸ਼ਾਮਲਾਟ ਦੇ ਵਿੱਚ ਤਬਦੀਲ ਹੋ ਜਾਣੀ ਆ, ਸਰਕਾਰ ਦੀ ਜ਼ਮੀਨ ਹੋ ਜਾਣੀ ਆ, ਕਿਉਂਕਿ ਉਹ ਤੇ ਦਾਅਵਾ ਕਰਨ ਵਾਲਾ ਕੋਈ ਨਹੀਂ ਰਹਿਣਾ, ਕਿਉਂਕਿ ਜਿਹੜੇ ਦਾਅਵੇਦਾਰ ਸੀ ਉਹਨਾਂ ਦੀ ਇੱਥੇ ਵੋਟ ਹੀ ਹੈ ਨਹੀਂ। ਕੱਲ੍ਹ ਨੂੰ ਜੇ ਉਹ ਆਪਣੇ ਪੁਰਖਾਂ ਦੀ ਜ਼ਮੀਨ ਆਪਣੇ ਨਾਂ ਕਿਵੇਂ ਕਰਵਾਉਣਗੇ, ਕਿਉਂਕਿ ਉਹਨਾਂ ਦੀ ਇੱਥੋਂ ਵੋਟ ਹੀ ਕੱਟ ਹੋ ਗਈ। ਇਹ ਇੱਕ ਪੰਜਾਬ ਦੇ ਨਾਲ, ਪੰਜਾਬ ਦੀ ਬੈਕਬੋਨ ਜਿਹੜੇ ਹੈਗੇ ਆ, ਉਹ ਹੈਗੇ ਪ੍ਰਵਾਸੀ। ਜਿਵੇਂ ਕਿ ਆਪਾਂ ਨੂੰ ਪਤਾ, ਜਿਵੇਂ ਗੁਰਬਾਣੀ ਦੇ ਵਿੱਚ ਆਪਾਂ ਇੱਕ ਜ਼ਿਕਰ ਸੁਣਦੇ ਨਾ ਕੂੰਜ ਪੰਛੀ ਦਾ, ਵੀ ਉਹ ਹਜ਼ਾਰਾਂ ਕੋਹ ਦੂਰ ਬੈਠੀ ਵੀ ਪਿੱਛੇ ਆਪਣੇ ਆਲ੍ਹਣੇ ਦੇ ਵਿੱਚ ਜਿੱਥੇ ਉਹਨੇ ਅੰਡੇ ਦਿੱਤੇ ਹੁੰਦੇ ਆ, ਉੱਥੇ ਆਪਣੇ ਬੱਚਿਆਂ ਨੂੰ ਉਹ ਸੇਕ ਦਿੰਦੀ ਆ ਤੇ ਉਹਦੇ ਬੱਚੇ ਉੱਥੇ ਪੈਦਾ ਹੋ ਜਾਂਦੇ ਆ। ਐਵੇਂ ਹੀ ਜਿਹੜੇ ਪ੍ਰਵਾਸੀ ਆ, ਪੰਜਾਬ ਦੀ ਬੈਕਬੋਨ ਆ, ਕੂੰਜ ਵਰਗੇ ਆ। ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋਣ, ਪਰ ਉਹਨਾਂ ਦਾ ਦਿਲ ਹਮੇਸ਼ਾ ਪੰਜਾਬ ਲਈ ਧੜਕਦਾ। ਪੰਜਾਬ ਦੇ ਉੱਪਰ ਜਦੋਂ ਵੀ ਕੋਈ ਆਪਦਾ ਆਈ ਆ, ਕੋਈ ਵਿਪਤਾ ਪਈ ਆ, ਤੇ ਜਿਹੜੇ ਪ੍ਰਵਾਸੀ ਵੀਰ, NRI ਭਰਾ, ਉਹਨਾਂ ਨੇ ਆਪਣੇ ਵਿੱਤੋਂ ਵੱਧ ਕੇ ਪੰਜਾਬ ਦੀ ਹੈਲਪ ਕੀਤੀ ਆ, ਚਾਹੇ ਉਹ ਇਸ ਵਾਰ ਹੜ੍ਹਾਂ ਦੇ ਵਿੱਚ ਹੋਵੇ, ਚਾਹੇ ਉਹ ਕਿਸਾਨੀ ਅੰਦੋਲਨ ਦੇ ਵਿੱਚ ਹੋਣ, ਜਾਂ ਹੋਰ ਕਿਸੇ ਵੀ ਰੂਪ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਵਧੀਆ ਪਾਰਕਾਂ ਬਣਾਉਣੀਆਂ, ਸਕੂਲ ਬਣਾਉਣੇ ਜਾਂ ਹੋਰ ਬਹੁਤ ਸਾਰੇ ਜਿਹੜੇ ਵੀ ਕੰਮ ਆ, ਉਹਦੇ ਵਿੱਚ ਜਿਹੜੇ ਸਾਡੇ NRI ਭਰਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। SIR ਦੇ ਰਾਹੀਂ ਉਹਨਾਂ ਦੀਆਂ ਵੋਟਾਂ ਪੰਜਾਬ ਦੇ ਵਿੱਚੋਂ ਕੱਟ ਕੇ ਉਹਨਾਂ ਨੂੰ ਜਿਹੜਾ ਪੰਜਾਬ ਦਾ ਧਰਾਤਲ ਆ, ਉਹਦੇ ਉੱਪਰ ਮਨਫੀ ਕੀਤੇ ਜਾਣ ਦੀ ਕੋਝੀ ਸਾਜ਼ਿਸ਼ ਰਚੀ ਜਾ ਰਹੀ ਆ। ਉਹਦੇ ਖਿਲਾਫ ਆਪਾਂ ਨੂੰ ਸਾਰਿਆਂ ਨੂੰ ਲਾਮਬੰਦ ਹੋਣ ਦੀ ਲੋੜ ਆ ਤੇ ਨਾਲ ਹੀ ਲਾਮਬੰਦ ਹੋਣ ਦੀ ਲੋੜ ਆ ਜਿਹੜੇ ਇਹੋ ਜਿਹੇ ਨਾਜਾਇਜ਼ ਕਬਜ਼ੇ ਕਰਕੇ ਬੈਠੇ ਆ, ਕਿਉਂਕਿ ਇਹ ਲੋਕ ਪਿੱਛੇ ਜਿਹੜੀਆਂ ਸਟੇਟਾਂ ਤੋਂ ਆਏ ਆ, ਉੱਥੇ ਵੀ ਇਹਨਾਂ ਦੀ ਜ਼ਮੀਨ ਜਾਇਦਾਦ ਹੈਗੀ ਆ, ਇੱਥੇ ਵੀ ਨਾਜਾਇਜ਼ ਕਬਜ਼ੇ ਕਰ ਲਏ। ਔਰ ਕੱਲ੍ਹ ਨੂੰ ਸਾਡੀਆਂ ਸਰਕਾਰਾਂ ਨੇ ਜਦੋਂ ਵੀ ਸਲਮ ਡਿਵੈਲਪਮੈਂਟ ਨਾਂ ਦੀ ਸਕੀਮ ਚਲਾਣੀ ਆ, ਉਹਦੇ ਤਹਿਤ ਇਹਨਾਂ ਨੂੰ ਪੰਜਾਬ ਦੇ ਵਿੱਚ ਕੱਟੇ ਕਟਾਏ ਪਲਾਟ ਵੀ ਮਿਲ ਜਾਣੇ ਆ ਤੇ ਉੱਥੇ ਬਣੇ ਹੋਏ ਕਮਰੇ ਵੀ ਮਿਲ ਜਾਣੇ ਆ।
ਯਾਨੀ ਕਿ ਇਹਨਾਂ ਦੇ ਦੋਵਾਂ ਹੱਥਾਂ ਦੇ ਵਿੱਚ ਲੱਡੂ, ਹੈੱਡ ਵੀ ਇਹਨਾਂ ਦਾ ਤੇ ਟੇਲ ਵੀ ਇਹਨਾਂ ਦੀ। ਇਹੋ ਜਿਹੇ ਜਿਹੜੇ ਵੀ ਨਜਾਇਜ਼ ਕਬਜ਼ੇ ਕਰਕੇ ਬੈਠੇ ਆ, ਸਾਡੇ ਪੰਜਾਬ ਦੇ ਜਿੰਨੇ ਵੀ ਚਿੰਤਕ ਆ, ਆਲੋਚਕ ਆ, ਸਾਡੀ ਸਾਰਿਆਂ ਦੀ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਇਹੋ ਜਿਹੇ ਨਜਾਇਜ਼ ਕਬਜ਼ੇ ਵਾਲਿਆਂ ਨੂੰ ਉਠਾਇਆ ਜਾਵੇ। ਜੇ ਉਹਨਾਂ ਨੇ ਰਹਿਣਾ ਹੀ ਹੈ ਤਾਂ ਕਿਤੇ ਵੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਕਿਰਾਏ ਤੇ ਕਮਰਾ ਲੈ ਕੇ ਰਹਿਣ, ਤਾਂ ਕਿ ਜਿਹੜੇ ਸਾਡੇ ਲੋਕ ਜਿਨ੍ਹਾਂ ਨੇ ਕਮਰੇ ਕਿਰਾਏ ਤੇ ਦਿੰਦੇ ਆ, ਉਹਨਾਂ ਨੂੰ ਵੀ ਚਾਰ ਪੈਸੇ ਬਣਨ, ਉਹਨਾਂ ਦਾ ਵੀ ਕੋਈ ਕੰਮ ਕਾਰ ਚੱਲੇ, ਉਹਨਾਂ ਦੀ ਵੀ ਕੋਈ ਆਮਦਨ ਦੇ ਸਰੋਤ ਵਧਣ। ਲੇਕਿਨ ਇੱਥੇ ਬਿਲਕੁਲ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਵਾਲੀ ਗੱਲ ਹੈ। ਫ੍ਰੀ ਦਾ ਕਬਜ਼ਾ ਕੀਤਾ ਹੋਇਆ ਔਰ ਕੱਲ੍ਹ ਨੂੰ ਸਲਮ ਡਿਵੈਲਪਮੈਂਟ ਦੇ ਨਾਂ ਤੇ ਪਲਾਟ ਵੀ ਮਿਲ ਜਾਣੇ ਆ, ਤੇ ਜਿਹੜਾ ਉਹ ਪੈਸਾ ਕੇਂਦਰ ਸਰਕਾਰ ਨੇ ਪੰਜਾਬ ਦੀ ਡਿਵੈਲਪਮੈਂਟ ਲਈ ਆਣਾ ਸੀ, ਉਹ ਪੈਸਾ ਗੈਰ ਪੰਜਾਬੀ ਆ, ਇਹਨਾਂ ਦੇ ਵਿੱਚ ਵੰਡਿਆ ਜਾਣਾ। ਯਾਨੀ ਕਿ ਪੈਸਾ ਸਾਡਾ, ਫਾਇਦਾ ਕਿਸੇ ਹੋਰ ਨੂੰ, ਤੇ ਜਿਹੜੇ ਸਾਡੇ ਭਰਾ ਲੱਖਾਂ ਕਰੋੜਾਂ ਲਾ ਕੇ ਬਾਹਰ ਗਏ ਆ, ਉਹਨਾਂ ਦੀ ਇੱਥੋਂ ਵੋਟਾਂ ਕੱਟੀਆਂ ਜਾ ਰਹੀਆਂ। ਇਸ ਲਈ ਜਿੰਨੇ ਵੀ ਪੰਜਾਬ ਦੇ ਪ੍ਰਤੀ ਚਿੰਤਤ ਲੋਕ ਨੇ, ਉਹਨਾਂ ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਮੁੱਦੇ ਦੀ ਗੰਭੀਰਤਾ ਨੂੰ ਸਮਝੋ। ਤੇ ਜਿਹੜੀ ਵੀ ਨਵੀਂ ਮਰਦਮਸ਼ੁਮਾਰੀ ਦੇ ਤਹਿਤ ਜਿਹੜੇ PR ਹੋਏ ਆ ਲੋਕ, ਉਹਨਾਂ ਦੀਆਂ ਵੋਟਾਂ ਕੱਟਣ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਆ, ਇਸ ਦੇ ਉੱਪਰ ਲਗਾਮ ਲਗਾਈ ਜਾਵੇ, ਕਿਉਂਕਿ ਇਹ ਪੰਜਾਬ ਦੀ ਬੈਕਬੋਨ ਨੂੰ ਤੋੜਨ ਦੀ ਕੋਸ਼ਿਸ਼ ਆ। ਜਿਹੜੇ NRI ਭਰਾ ਪੰਜਾਬ ਦੀ ਬੈਕਬੋਨ ਆ, ਉਹਨਾਂ ਨੂੰ ਕਿਤੇ ਨਾ ਕਿਤੇ ਇੱਥੋਂ ਪੰਜਾਬ ਦੇ ਧਰਾਤਲ ਤੋਂ ਖਤਮ ਕਰਨ ਦੀ ਸਾਜ਼ਿਸ਼ ਆ। ਇਹਨਾਂ ਸਾਜ਼ਿਸ਼ਾਂ ਦੇ ਪ੍ਰਤੀ ਇਕੱਠੇ ਹੋਵੋ। ਆਪਣੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਸੋਨੂ ਮੁਗਲੀ ਆਪਣੇ ਚੈਨਲ ਦੇ ਲਈ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।